ਹਾਂਜੀ ਬਾਈ, ਜਿਹੜਾ ਅੱਜ ਤੁਸੀਂ ਐਸਡੀਐਮ ਦਫ਼ਤਰ ਆਏ ਆ, ਕੀ ਕਾਰਨ ਹੈ ਪਹੁੰਚਣ?
ਮੈਂ ਕਿਸਾਨ ਆਗੂ ਸਰਬਜੀਤ ਸਿੰਘ ਮਾਛੀਕੇ। ਕਾਰਨ ਇਹ ਹੈਗਾ ਵੀ ਇਹ 18 ਤੋਂ 20 ਘਰ ਹੈਗੇ ਆ ਮਜ਼ਦੂਰ ਪਰਿਵਾਰਾਂ ਦੇ, ਜਵਾਹਰ ਸਿੰਘ ਵਾਲਾ, ਪੱਤੋ ਜਵਾਹਰ ਸਿੰਘ ਵਾਲਾ ਇਹਨਾਂ ਦਾ ਜਿਹੜਾ ਹੈਗਾ ਬਸਤੀ ਦਾ ਨਾਮ ਆ। NH 254 ਦੇ ਵਿੱਚ ਇਹਨਾਂ ਮਜ਼ਦੂਰ ਪਰਿਵਾਰਾਂ ਦੇ ਜਿਹੜੇ ਘਰ ਆਏ ਆ, ਘਰਾਂ ਦੇ ਵਿੱਚ ਨਿਸ਼ਾਨੀਆਂ ਲੱਗ ਗਈਆਂ। ਉਸ ਤੋਂ ਬਾਅਦ ਦੁਬਾਰਾ ਵੀ ਨਿਸ਼ਾਨੀਆਂ ਲੱਗ ਗਈਆਂ, ਕੁਝ ਹੋਰ ਜਗ੍ਹਾ ਆਈ ਆ, ਪਰ ਇਹਨਾਂ ਪਰਿਵਾਰਾਂ ਨੂੰ ਅੱਜ ਤੱਕ ਨਾ ਤੇ ਇਹ ਦੱਸਿਆ ਗਿਆ ਵੀ ਕਿੰਨੀ ਜਗ੍ਹਾ ਆਈ ਆ, ਨਾ ਇਹ ਦੱਸਿਆ ਗਿਆ ਵੀ ਕਿੰਨੇ ਪੈਸੇ ਆ ਤੇ ਨਾ ਹੀ ਇਹਨਾਂ ਨੂੰ ਕੋਈ ਮਤਲਬ ਇਹਨਾਂ ਦੀ ਕੋਈ ਸੁਣਵਾਈ ਹੋਈ ਆ। ਇਹਨਾਂ ਤੇ ਇੱਕੋ ਹੀ ਹੈਗਾ ਕਿ ਬਾਰ-ਬਾਰ ਕਬਜ਼ਾ ਲੈਣ ਦਾ ਜਿਹੜਾ ਇਹਨਾਂ ਨੂੰ ਨੋਟਿਸ ਦਿੱਤਾ ਜਾ ਰਿਹਾ ਤੇ ਇੱਕ ਦੋ ਵਾਰੀ ਜਿਹੜੀ ਮਸ਼ੀਨਰੀ ਆ ਧੱਕੇ ਨਾਲ ਇਹਨਾਂ ਦੇ ਘਰ ਢਾਉਣ ਵੀ ਗਈ ਆ, ਤਾਂ ਪਰ ਇਹਨਾਂ ਨੇ ਜਿਹੜਾ ਸੰਘਰਸ਼ ਕੀਤਾ ਤੇ ਉਹ ਪ੍ਰਸ਼ਾਸਨ ਨੂੰ ਬਰੰਗ ਮੋੜਿਆ। ਮਾਨਯੋਗ ਐਸਡੀਐਮ ਸਾਹਿਬ ਨੂੰ ਅਸੀਂ ਜਿਹੜਾ ਇਹ ਮਜ਼ਦੂਰ ਪਰਿਵਾਰਾਂ ਨੇ ਇੱਕ ਮੰਗ ਪੱਤਰ ਦਿੱਤਾ ਸੀਗਾ 22/9 ਨੂੰ, ਉਹਦੇ ਤੇ ਜਿਹੜੀ ਹਜੇ ਤੱਕ ਜਿਹੜੀ ਇਹਨਾਂ ਨੇ ਦੋ ਮੰਗਾਂ ਰੱਖੀਆਂ ਪਰਿਵਾਰਾਂ ਨੇ, ਇਹਨਾਂ ਦੀ ਜਿਹੜੀ 10 ਮੈਂਬਰੀ ਕਮੇਟੀ ਬਣੀ ਆ ਕਿ ਇੱਕ ਤੇ ਉਹ ਰੋਡ ਨਿਕਲਦਾ ਤੇ ਉੱਥੇ ਜਿਹੜਾ ਪਾਣੀ ਦਾ ਛਿੜਕਾਓ ਕੀਤਾ ਜਾਵੇ, ਮਿੱਟੀ ਘੱਟਾ ਉੱਡ ਕੇ ਇਹਨਾਂ ਦਾ ਜਿਹੜਾ ਰੋਟੀ ਪਾਣੀ ਬਣਾਉਣਾ ਵੀ ਦੁੱਭਰ ਆ ਤੇ ਖਾਣਾ ਵੀ ਦੁੱਭਰ ਹੋਇਆ ਪਿਆ। ਉਸ ਤੋਂ ਇਲਾਵਾ ਦੂਜੀ ਮੰਗ ਇਹਨਾਂ ਦੀ ਇਹ ਸੀਗੀ ਵੀ ਸਾਡਾ ਜਿਹੜਾ ਹੈਗਾ ਮੁੜ ਵਸੇਬੇ ਦਾ ਪ੍ਰਬੰਧ ਕੀਤਾ ਜਾਵੇ, ਜੇ ਸਰਕਾਰ ਨੇ ਸਾਡੇ ਜਿਹੜੇ ਘਰਾਂ ਦੀ ਜਗ੍ਹਾ ਲੈਣੀ ਆ ਤੇ ਨਹੀਂ ਇਹ ਪਰਿਵਾਰ ਜਗ੍ਹਾ ਕਿਸੇ ਹਾਲਤ 'ਚ ਛੱਡਣਗੇ ਨਹੀਂ ਆ। ਤੇ ਉਹਦੇ ਤੇ ਮੰਗ ਇਹ ਸੀਗੀ ਕਿ ਜਿਹੜਾ ਸੰਬੰਧਿਤ ਵਿਭਾਗ ਆ ਉਹਦੇ ਨਾਲ ਮੀਟਿੰਗ ਕਰਾਈ ਜਾਵੇ ਇਹਨਾਂ ਪਰਿਵਾਰਾਂ ਦੀ, ਪਰ ਪ੍ਰਸ਼ਾਸਨ ਦੇ ਜਿਹੜਾ ਹਜੇ ਤਾਈਂ ਕੋਈ ਵੀ ਜਿਹੜਾ ਕੰਨ ਤੇ ਜੂੰ ਨਹੀਂ ਸਰਕੀ, ਜਿਹੜਾ ਅੰਨ੍ਹਾ ਬੋਲਾ ਬਣਿਆ ਇਹ ਪ੍ਰਸ਼ਾਸਨ ਬੈਠਾ। 10 ਤਰੀਕ ਦੇ ਪਰਿਵਾਰ ਧਰਨਾ ਦੇਈ ਬੈਠੇ ਆ, ਹਜੇ ਤਾਈਂ ਇੱਥੋਂ ਕਿਲੋ 1.5 ਕਿਲੋਮੀਟਰ ਤੇ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਇਹਨਾਂ ਤੱਕ ਪਹੁੰਚਿਆ ਨਹੀਂ ਆ। ਸੋ ਉਹਦੇ ਸਬੰਧ ਦੇ ਵਿੱਚ ਜਿਹੜਾ ਅੱਜ ਯਾਦ ਪੱਤਰ ਦਿੱਤਾ ਗਿਆ, ਪ੍ਰਸ਼ਾਸਨ ਨੂੰ ਦੁਬਾਰਾ ਫਿਰ ਯਾਦ ਕਰਾਇਆ ਗਿਆ ਕਿ ਸਾਡੀਆਂ ਜਿਹੜੀਆਂ ਮੰਗਾਂ ਉਹਨਾਂ ਤੇ ਪਹਿਰਾ ਦਿੱਤਾ ਜਾਵੇ, ਸਾਡੀ ਸੁਣਵਾਈ ਕੀਤੀ ਜਾਵੇ। ਜੇਕਰ ਪ੍ਰਸ਼ਾਸਨ ਕੋਈ ਇਹਨਾਂ ਦੀ ਸੁਣਵਾਈ ਨਹੀਂ ਕਰਦਾ, ਇਹ ਜੋ ਵੀ ਜਿਹੜੀ ਇਹ ਕਮੇਟੀ ਬਣੀ ਆ, ਜੋ ਵੀ ਫੈਸਲਾ ਲੈਣਗੇ, ਤਾਂ ਸਾਡੇ ਇਲਾਕੇ ਦੀਆਂ ਕਿਸਾਨ ਮਜ਼ਦੂਰ ਜਥੇਬੰਦੀਆਂ, ਸਿੱਖ ਜਥੇਬੰਦੀਆਂ ਇਹਨਾਂ ਪਰਿਵਾਰਾਂ ਦੇ ਨਾਲ ਖੜੀਆਂ ਤੇ ਜੇ ਕੋਈ ਐਕਸ਼ਨ ਲੀਕਦੇ ਆ ਤਾਂ ਫਿਰ ਉਹਦਾ ਜ਼ਿੰਮੇਵਾਰ ਇਹ ਜਿਹੜਾ ਸਿਵਲ ਪ੍ਰਸ਼ਾਸਨ ਹੋਊਗਾ, ਕਿਉਂਕਿ ਪ੍ਰਸ਼ਾਸਨ ਵੱਲੋਂ ਹਜੇ ਤੱਕ ਜਿਹੜੀ ਹੈਗੀ ਇਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਗਈ। ਇਹਨਾਂ ਦੇ ਦੱਸਣ ਮੁਤਾਬਕ ਲਗਭਗ ਇਹ 1.5-2 ਸਾਲ ਤੋਂ ਜਿਹੜਾ ਹੈਗਾ ਐਸੇ ਤਰ੍ਹਾਂ ਦਫ਼ਤਰਾਂ ਦੇ ਧੱਕੇ ਖਾ ਰਹੇ ਆ। ਸੋ ਪ੍ਰਸ਼ਾਸਨ ਨੂੰ ਵੀ ਅਸੀਂ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਇਹਨਾਂ ਪਰਿਵਾਰਾਂ ਦੀ ਜਿਹੜੀ ਸੁਣਵਾਈ ਕੀਤੀ ਜਾਵੇ, ਇਹਨਾਂ ਨੂੰ ਜੋ ਵੀ ਇਹ ਪਰਿਵਾਰਾਂ ਦੀ ਮੰਗ ਆ ਉਹਨੂੰ ਪੂਰਾ ਕੀਤਾ ਜਾਵੇ। ਜੇ ਪ੍ਰਸ਼ਾਸਨ ਫਿਰ ਜ਼ਬਰਦਸਤੀ ਕਰਨੀ ਚਾਹੁੰਦਾ, ਉਹ ਕਿਸੇ ਵੀ ਹਾਲਤ 'ਚ ਹੋਣ ਨਹੀਂ ਦਿੱਤੀ ਜਾਊਗੀ।
ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਜਿੰਦਰ ਸਿੰਘ ਜਵਾਹਰ ਸਿੰਘ ਵਾਲਾ। ਬਾਈ ਜੀ ਨੇ ਹੁਣ ਦੱਸਿਆ ਹੀ ਆ, NH 254 ਜਿਹੜਾ ਰੋਡ ਬਣ ਰਿਹਾ ਹੈ, ਸਾਡੇ ਇਹਨਾਂ ਸਾਰੇ ਪਰਿਵਾਰਾਂ ਦੇ ਘਰ ਵਿੱਚ ਆ ਰਹੇ ਹੈ ਤੇ 10 ਤਰੀਕ ਤੋਂ ਲੈ ਕੇ ਧਰਨਾ ਵੀ ਦਿੱਤਾ ਹੋਇਆ ਪਰਿਵਾਰਾਂ ਨੇ, ਪਰ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਉੱਥੇ ਕੋਈ ਪੁੱਛਣ ਨਹੀਂ ਗਿਆ ਸਾਨੂੰ। ਇਸ ਤੋਂ ਪਹਿਲਾਂ ਜੇ ਕੋਈ ਅਧਿਕਾਰੀ ਗਿਆ ਵੀ ਹੈ ਤਾਂ ਪਹਿਲਾਂ ਤਾਂ ਇਹ ਗੱਲ ਆ ਵੀ ਸਾਨੂੰ ਜਿਹੜੇ ਸਾਡੇ ਥਾਂ ਹੈ ਉਹਦਾ ਮਾਲਕ ਹੀ ਨਹੀਂ ਠਹਿਰਾਇਆ ਜਾਂਦਾ। ਕਹਿੰਦੇ ਤੁਸੀਂ ਇਸ ਥਾਂ ਦੇ ਮਾਲਕ ਹੀ ਹੈ ਨਹੀਂ ਹੈ। ਜਿਹੜੇ ਥਾਵਾਂ ਦੇ ਵਿੱਚ ਅਸੀਂ 70-70 ਸਾਲਾਂ ਤੋਂ ਬੈਠੇ ਆ, ਸਾਡੇ ਬਜ਼ੁਰਗ ਬੈਠੇ ਆ 70-70 ਸਾਲਾਂ ਤੋਂ, ਉਹਨਾਂ ਨੂੰ ਕਿਹਾ ਗਿਆ ਵੀ ਤੁਹਾਡੇ ਜਿਹੜੀ ਜਗ੍ਹਾ ਤੇ ਤੁਹਾਡੇ ਘਰ ਹੈ ਉਹ ਜਗ੍ਹਾ ਹੀ ਤੁਹਾਡੀ ਹੈ ਨਹੀਂ ਗੀ। ਪ੍ਰਸ਼ਾਸਨ ਸਾਨੂੰ ਕੋਈ ਆਸ਼ਵਾਸਨ ਦੇਣ ਵਾਸਤੇ ਨਹੀਂ ਜਾਂਦਾ, ਜੇ ਕੋਈ ਜਾਂਦਾ ਹੈ ਤਾਂ ਸਾਨੂੰ ਧਮਕਾਉਣ ਵਾਸਤੇ ਹੀ ਜਾਂਦਾ ਹੈ। ਇੱਕ ਦੋ ਵਾਰੀ ਮਸ਼ੀਨਰੀਆਂ ਵੀ ਗਈਆਂ ਹੈ ਘਰਾਂ ਦੇ ਵਿੱਚ ਘਰ ਢਾਉਣ ਨੂੰ, ਤੇ ਅਸੀਂ ਮੋਗੇ ਵੀ ਜਾ ਕੇ ਵੱਡੇ ਅਫਸਰਾਂ ਨੂੰ ਮੰਗ ਪੱਤਰ ਦੇ ਕੇ ਆਏ ਆ। ਕਿਸੇ ਨੇ ਵੀ ਸਾਡੀ ਗੱਲ ਸੁਣਨ ਦੀ ਕੋਸ਼ਿਸ਼ ਨਹੀਂ ਕੀਤੀ, ਸਾਡੇ ਕੋਲੇ ਕੋਈ ਨਹੀਂ ਪਹੁੰਚਿਆ। ਤੇ ਅਸੀਂ ਇਹ ਚੇਤਾਵਨੀ ਦਿੰਦੇ ਆ ਪ੍ਰਸ਼ਾਸਨ ਅਧਿਕਾਰੀਆਂ ਨੂੰ ਵੀ ਜੇ ਸਾਡਾ ਕੋਈ ਨਹੀਂ ਮਸਲਾ ਹੱਲ ਹੁੰਦਾ ਤਾਂ ਅਸੀਂ ਇਸ ਸੰਘਰਸ਼ ਨੂੰ ਹੋਰ ਵੱਡਾ ਕਰਾਂਗੇ। ਅਸੀਂ ਸਾਡੇ ਪਿੰਡ ਦਾ ਜਵਾਹਰ ਸਿੰਘ ਵਾਲੇ ਦਾ ਚੌਂਕ ਵੀ ਜਾਮ ਕਰਾਂਗੇ। ਜਿੱਥੋਂ ਤੱਕ ਸਾਡੇ ਕੋਲੋਂ ਜ਼ੋਰ ਹੋ ਸਕਿਆ ਅਸੀਂ ਲਾਵਾਂਗੇ। ਧੱਕੇ ਨਾਲ ਕਿਸੇ ਦੇ ਘਰ ਨਹੀਂ ਢਹਿਣ ਦੇਵਾਂਗੇ, ਨਾ ਅਸੀਂ ਆਪਣੇ ਥਾਂ ਦੇਵਾਂਗੇ। ਦੂਸਰੀ ਗੱਲ ਇਹ ਆ ਸਰਕਾਰ ਨੂੰ ਵੀ ਜੇ ਸਰਕਾਰ ਚਾਹੁੰਦੀ ਹੈ ਸਾਡੇ ਘਰ ਲੈਣਾ ਤਾਂ ਪਰ ਸਾਡੇ ਮੁੜ ਵਸੇਬੇ ਦਾ ਕੋਈ ਹੱਲ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।